ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ ਵਿੱਚ। ਮੋਟਰ 'ਤੇ ਬੈਠੇ ਆ, ਲਾਈਟ ਨੂੰ ਉਡੀਕ ਰਹੇ ਆ, ਲਾਈਟ ਨਹੀਂ ਆ ਰਹੀ। ਕੱਲ ਸਾਰੀ ਦਿਹਾੜੀ ਨਹੀਂ ਆਈ, ਹੁਣ ਅੱਜ ਦੇਖਦੇ ਆ ਕਿਆ ਬਣਦਾ। ਲਓ ਜੀ, ਇਹਨੇ ਇੱਧਰ ਆ ਕੇ ਲਾਈਟ ਤਾਂ ਆਈ ਨਹੀਂ। ਧਰਮਵੀਰ ਕਹਿੰਦਾ ਇਹਨੇ ਪਾਪਾ ਲੜੀਆਂ ਹੀ ਲਾ ਲੈਂਦੇ ਆ। ਮੈਂ ਚੱਲ ਭਾਈ ਲੜੀਆਂ ਲਾ ਲਾ ਪਈਆਂ। ਲਓ ਜੀ, ਕਰਮਜੀਤ ਸਿੰਘ ਨਹੀਂ ਪਹੁੰਚਿਆ, ਲਵਪ੍ਰੀਤ ਸਿੰਘ ਕਹਿੰਦੇ ਗਿੱਲ ਚੈੱਕ ਕਰਨੀ ਆ। ਹੈ ਹੈ ਗਿੱਲ ਲਵਪ੍ਰੀਤ, ਪੱਟ ਕੇ ਦੇਖ ਟੋਆ ਹੁਣ ਤੂੰ ਕਹਿੰਦਾ ਨਾਲੇ।
ਤੈਨੂੰ ਤਾਂ ਹੀ ਦਾ ਬੁਲਾਇਆ, ਤੂੰ ਦੇਖ ਹੁਣ ਟੋਆ ਕਿੱਥੋਂ ਪੱਟਣਾ।
ਮੈਂ ਪੱਟਾਂ ਇੱਥੇ, ਜੇ ਪੱਟ ਲਾ ਕਿਤੇ ਵੀ ਦੇਖ ਗਿੱਲ ਕਿਆ ਕਹਿੰਦੀ ਆ।
ਗੱਬੇ ਦੇਖ ਲੈ ਗੱਬੇ
ਗੱਬੇ ਜੇ ਨਹੀਂ ਯਾਰ, ਕਰਨਾ ਪੈਣਾ।
ਕਰਨਾ ਪੈਣਾ।
ਉਰੇ ਤਾਂ ਗਿੱਲ ਲਾ ਗਿੱਲ ਆ ਇਹ।
ਆਹ ਗਿੱਲ ਤਾਂ ਪਈ ਆ ਯਾਰ।
ਕਵਰ ਤਾਂ ਹੈਗੀ, ਗੱਬੇ ਨਹੀਂ ਨਾ ਖਾਣੀ।
ਮੇਰੀ ਗੱਲ ਹੁਣ, ਇਹ ਗਿੱਲ ਥੋੜੋ, ਇਹ ਗਿੱਲ ਚ ਮੰਨੀ ਜਾਣੀ ਆ। ਲੈ ਆਹ ਦੇਖ, ਆਹ ਗਿੱਲ ਆ ਉਰੇ, ਲੈ ਦਿਖਾ ਇੱਥੇ ਆ ਕਿਹੜੀ ਗਿੱਲ ਆ ਇਹ?
ਜੰਮ ਤਾਂ ਆਉਣੀ, ਘੱਟ ਜੰਮਣੀ ਫਿਰ।
ਗਾਹ ਦੇਖ ਲੈ ਥੋੜਾ।
ਜਿੱਥੇ ਮਰਜ਼ੀ ਦੇਖ ਲੈ, ਸੈਂਟਰ 'ਚ ਜੇ ਉੱਨੀ ਇੱਕੀ ਦੀ ਗਿੱਲ ਹੁੰਦੀ ਆ, ਸਾਈਡਾਂ 'ਤੇ ਬੂਟਿਆਂ ਦੇ ਲਾ ਗਿੱਲ ਨਹੀਂ ਹੁੰਦੀ।
ਸੋਕ ਲੈਂਦੇ ਨਾ ਪਾਣੀ।
ਇਹ ਗਿੱਲ ਜੇ ਮਹੀਨੇ ਤੱਕ ਬੀਜਣੀ ਆ, ਕਹਿਣ ਦਾ ਭਾਵ ਜਿਕਣਾ ਆਪਾਂ ਨਵੰਬਰ ਦੇ ਐਂਡ ਜੇ ਚ ਬੀਜਦੇ ਹੁੰਦੇ ਆ, ਉਹ ਟਾਈਮ ਇਹ ਗਿੱਲ ਬਹੁਤ ਹੁੰਦੀ ਆ, ਕਿਉਂਕਿ ਓਸ ਬਹੁਤ ਪੈਂਦੀ ਆ।
ਹੁੰਦੀ ਆ, ਉਹ ਪੈ ਜਾਂਦੀ ਆ।
ਹੁਣ ਧੁੱਪਾਂ ਬਹੁਤ ਆ, ਹੁਣ ਗਿੱਲ ਇਹ ਨਹੀਂ ਖੜਨੀ ਤੇਰੀ। ਜਦ ਇੱਕ ਦੋ ਵਾਰੀ ਵਾਹੁਣਾ ਇਹ, ਇੰਨੇ ਚ ਉੱਡ ਜਾਣਾ ਇਹਨੇ।
ਵਾਹੁਣਾ ਹੀ ਨਹੀਂ।
ਉਹ ਸੁਪਰ ਸੀਡਰ ਕਹਿੰਦਾ ਬੀਜੂਗਾ ਜਦ ਉਹਦੇ ਘਰ ਰੂਟਾਵੇਟਰ ਗੱਲ।
ਹਾਂ, ਇੱਕ ਵਾਰ ਵਾਹੁਣਾ ਬਸ।
ਬਸ ਫਿਰ ਹਵਾ ਲੱਗ ਜਾਣੀ, ਫਿਰ ਉਹਦੇ ਬਾਅਦ ਜ਼ਿਆਦਾ ਸੁਹਾਗਾ ਮਾਰਦੀ। ਜੇ ਤਜਰਬਾ ਕਰਕੇ ਦੇਖਣਾ ਫਿਰ ਤਜਰਬਾ ਸਹੀ ਇਹੀ ਹੋ ਸਕਦਾ।
ਹਾਂ,
ਉਹ ਤੇ ਤਜਰਬਾ ਕਰ ਲੈਣੇ ਆਪਣੇ ਇੱਧਰ ਇੱਕਣੀ ਬੀਜ ਲੈਂਦੇ ਫਿਰ ਜੇ ਜੰਮੇ ਹੀ।
ਇੱਥੇ ਤੇਰੇ ਨਾਲ ਕਿਹਦੇ ਤਜਰਬਾ।
ਹੁਣ ਜਦ ਤੂੰ ਹਟਦਾ ਨਹੀਂ ਤਜਰਬਾ ਕਰਨੇ ਨੂੰ ਕਹਿੰਦਾ, ਜੇ ਛੇਤੀ ਬੀਜਣੇ ਵੱਤ ਲਿਆਉਣਾ ਇਹਨੂੰ ਸੁਹਾਗਾ ਮਾਰ ਕੇ ਰੌਣੀ ਕਰਦੇ,
ਅੱਛਾ, ਖੇਤੀ ਦਾ ਤਾਂ ਫਿਰ ਕੋਈ ਰੌਲਾ ਨਹੀਂ ਯਾਰ, ਡੌਲਾ ਖੱਟ ਦਿੰਦਾ ਦੋ ਕੁ।
ਸਮਝ ਗਏ? ਸੁਹਾਗਾ ਬਾਪੇ ਫੇ ਇੱਕ ਨਹੀਂ ਰੌਣੀ ਕਰਦੇ। ਹਾਂ, ਡੌਲਾਂ ਕੱਢਦੇ, ਇੱਕ ਨਹੀਂ ਰੌਣੀ ਕਰਦੇ।
ਉਹਦਾ ਨਹੀਂ ਨਾ ਹੁਣ ਪਤਾ ਲਾਈਟ ਲੂਟ ਦਾ ਕੀ ਆ ਹਿਸਾਬ ਕਿਤਾਬ।
ਅਸੀਂ ਤਾਂ ਆਪ ਲਾਈਟ ਨੂੰ ਉਡੀਕਦੇ, ਤਿੰਨ ਦਿਨ ਹੋ ਗਏ ਬਰਸੀਨ ਬੀਜਣ ਨੂੰ, ਸਾਰਾ ਪਿੰਡੇ ਉਡੀਕਦਾ।
ਆਹੀ ਤਾਂ ਚੱਕਰ ਆ।
ਸਭ ਨੇ ਤਿਆਰ ਕਰੇ ਪਏ ਖੇਤ, ਡੌਲਾਂ ਪਾਈਆਂ ਪਈਆਂ ਬਰਸੀਨ ਨੂੰ, ਲਾਈਟ ਉਡੀਕਦੇ ਆ, ਲਾਈਟ ਆ ਨਹੀਂ ਰਹੀ। ਹੱਥ ਖੜੇ ਆ ਸਰਦਾਰ ਜੀ ਲਾਈਟ ਬਿਨਾਂ।
ਕਾਕਣ ਤਾਂ ਪਹਿਲਾਂ ਹੀ ਨਹੀਂ ਹੈਗਾ।
ਮੈਂ ਜੇ ਭਿਉਂ ਕੇ ਬੀਜਦੀ ਏ ਭਿਉਂ ਕੇ।
ਕਾਕੰਡਾ ਪੈਣੇ ਨਹੀਂ, ਅਚਾਰ ਚੱਲਦਾ ਹੈ ਯਾਰ। ਗਰਮੀ ਜ਼ਿਆਦਾ ਹੈ ਨਾ। ਹਰਸ਼ ਤੇਰਾ ਨਾਂ ਹੋ ਗਿਆ ਕਰਮਜੀਤ, ਭਿਉਂਕੇ ਚੱਲ ਜਾਣੀ ਤੀ ਜੇ ਅਗਲੇ ਮਹੀਨੇ ਹੁੰਦੀ ਤਾਂ ਫਿਰ ਬੀਜ ਦੇ ਬਾਈ ਸਾਡੇ ਤਾਂ ਹੱਥ ਖੜੇ ਆ।
ਲੈ ਗਿੱਲਾ ਯਾਰ
ਸਾਨੂੰ ਬਾਅਦ ਚ ਨਾ ਨਾ ਕਹੀਂ ਵੀ ਤੁਸੀਂ ਆਏ ਤੇ। ਬਾਕੀ ਭਾਈ ਤੁਸੀਂ ਦੱਸ ਦਿਓ ਜੀ, ਮੰਨਦਾ ਤਾਂ ਹੈ ਨਹੀਂ ਕਿਸੇ ਦੀ ਇਹ।
ਆਇਆ।
ਇਹ ਮਲਕੀਤ ਸਿੰਘ ਚਾਚੇ ਦਾ ਭਤੀਜਾ।
ਉਹ ਦੇਖਣੀ ਉੱਧਰ ਬਾਹਰ ਬਾਹਰ ਦੇਖਣੀ ਤੀ ਜਿਹਦਾ ਧੁੱਪਾਂ ਪੈਂਦੀ ਆ।
ਹਾਂ, ਪੂਰੇ ਦਾ ਵਾਧੂ ਆ।
ਉੱਧਰ ਉੱਧਰ।
ਉਧਰ ਖੇਤਾਂ 'ਚ ਉਹ ਨੀਵੇਂ ਆ ਕਿਆਰੇ, ਉਧਰੋਂ ਮਿੱਟੀ ਖਿੱਚੀ ਵੀ ਉਧਰ ਗਿੱਲ ਹੈਗੀ ਆ।
ਚੱਲ ਲੈ ਬਈ, ਥੱਲੇ ਹੀ ਲੱਗ ਗਿਆ ਦਿੱਲੀ ਸੇਠ ਵਾਲਾ। ਖੜ ਜਾ ਖੜ ਜਾ, ਹਲੇ ਹਜੇ ਤਾਂ ਸਟਾਰਟ ਵੀ ਨਹੀਂ ਕਰਿਆ ਉਹਨੇ। ਸੰਗਲ ਟਾਈਟ ਕਰ ਲੈਣ ਦੇ।
ਚੱਲ ਚੱਲ ਚੱਲ। Sonalika ਜਮਾਈ ਜ਼ੋਰ ਨਹੀਂ ਮਾਰਦਾ।
ਹੁਣ ਗੇਰ ਵੀ ਮਿਲੇ ਆ ਪਹਿਲਾਂ।
ਆਹੋ, ਜੋ ਵੀ ਨਹੀਂ ਜ਼ੋਰ ਮਾਰਦਾ ਆਹ। ਇਹ ਕਦੇ ਨਹੀਂ ਜ਼ੋਰ ਮਾਰਦਾ ਇਹ।
ਬਸ ਹੁਣ ਗੇਰ ਵੀ ਮਿਲ ਗਏ, ਪਹਿਲਾਂ ਗੇਰ ਨਹੀਂ ਤੇ ਮਿਲੇ ਸਾਰੇ।
ਰੇਸ ਦੇ ਲੈ ਇਹਦੀ ਰੇਸ।
ਤੇਰੀ ਵੀਡੀਓ ਦੇ ਕੰਮ ਕਰਿਆ ਸਾਰਾ।
ਤੈਂ ਰੇਸ ਨਹੀਂ ਦਿੰਦਾ ਹੈਗਾ, ਦੇ ਲੈ ਤੇਲ ਬਚਾਉਂਦਾ ਬਾਈ ਇਹ।
ਜੇ ਇਹ ਰੇਸ ਨਹੀਂ ਦਊਗਾ, ਨਿਕਲਣਾ ਵੀ ਤਾਂ ਹੀ ਹੈ। ਜੇ ਰੇਸ ਦਊਗਾ, ਫਿਰ ਨਿਕਲਣਾ ਵੀ ਨਹੀਂ ਇਹਨੂੰ ਜ਼ਰੂਰ। ਇਹਨੇ ਜਿੰਨਾ ਮਾਰ ਜ਼ੋਰ ਮਾਰਨਾ ਹੀ ਆ ਫਿਰ ਉਹਨਾਂ
ਇਹ ਤੇ ਪਾਣੀ ਕਰਕੇ ਨਰਮ ਤੀ।
ਪਾਣੀ ਤੇ ਟਾਇਰ ਟੇਢੇ ਹੋ ਗਏ, ਉਧਰ ਉੱਚਾ ਤਾਂ ਇੱਧਰ ਨੀਵਾਂ।
ਉਹ ਉੱਥੇ ਨੂੰ ਐਂ ਲੈ ਕੇ ਜਾਣਾ, ਉਧਰ ਵੀ ਖਾਲੇ ਆ।
ਹਲੇ ਤਾਂ ਗਾਰਾ ਹੀ ਪਿਆ ਵਾ ਇਹ।
ਹਾਂ ਹਾਂ,
ਉਹ ਉੱਥੇ ਨੂੰ ਸੁੱਟ ਕੇ ਘੁਮਾਈ ਹੁਣ। ਚੱਲ ਹੁਣ ਤਾਂ ਚੜ ਜਾਣਾ, ਹੁਣ ਤਾਂ ਹੁਣ ਤਾਂ ਟਰੈਕਟਰੇ ਪੈ ਜਾਣਾ ਮੂਹਰੇ, ਹੁਣ ਤਾਂ ਖੜਨਾ ਵੀ ਨੀ, ਹੁਣ ਤਾਂ ਇੱਥੇ ਵੀ
ਚੜਾਉਣਾ ਤਾਂ ਇੱਧਰ ਨੂੰ ਆ, ਚੜਾਉਣਾ ਤਾਂ ਇੱਧਰ ਨੂੰ ਆ ਉੱਥੇ ਨੂੰ।
ਆ ਭਰ ਦਿੰਨੇ ਆ ਹਨਾ।
ਨਾ ਨਾ, ਨਵਾਂ ਕੱਢ ਲਾ, ਇਹਨੂੰ ਤਾਂ ਰਹਿਣ ਦੇ।
ਉਹ ਤੈਨੂੰ
ਮੈਂ ਤਾਂ ਕਿਹਾ ਕਿਤੇ ਦਿੱਲੀ ਨੇ ਫਸਾਇਆ। Sonalika ਦੀ ਰੇਸ ਘੱਟ ਆ।
ਉਹ ਨਹੀਂ ਮਿਲਦਾ ਉਹਦੇ ਨਾਲ।
ਚੱਲ
ਆ ਟਰੈਕਟਰ ਉਹ ਦਿੱਤਾ ਵਾ।
ਦਿੱਲੀ ਕਿੱਧਰ ਆ? ਉਹ ਖੜਾ ਵਿਚਾਰਾ ਯਾਰ, ਉੱਥੇ ਖੜਾਇਆ ਪਿਆ ਤੁਸੀਂ। ਉਹ ਤਾਂ ਬੁਲਾਇਆ ਨਹੀਂ ਉਰੇ। ਇਹ ਫਸਾ ਲਿਆ, ਹਟਦੇ ਨਹੀਂ ਹੈਗੇ। ਸਿੱਧਾ ਚੜਾਇਆ ਦੇਖ ਲੈ ਬਿਲਕੁਲ ਹੀ ਨਾ।
ਕਿਹਾ ਮੈਂ ਨਾਲੇ ਹੱਥ ਮਾਰੀ ਜਾਂਦਾ ਨੂੰ ਆਹ ਕੱਟ ਕੇ ਲਿਆ ਇੱਧਰ ਨੂੰ।
ਆ ਡੋਲ ਪਰ ਨੂੰ ਦੇਖ ਲੈ। ਮੈਂ ਇਹਨਾਂ ਨੂੰ ਆਇਆ ਵੀ ਤੀਆ ਟਰੈਕਟਰ ਹੈਗਾ।
ਯਾਰ ਟਾਇਰ ਕਿੱਥੇ ਚੜਦੇ ਆ?
ਇਹ ਤਜਰਬੇ ਕਰਦੇ ਆ, ਤਜਰਬੇ। ਭਾਈ ਦੇਖ ਲੈ, ਤੀਰ ਵਾਂਗੂ ਸਿੱਧਾ ਏ। ਕੱਟਿਆ ਕਾਹਦੇ ਨਹੀਂ ਹੈ?
ਉਹਨੇ ਰੋਕ ਲਿਆ ਜਮਾ ਯਾਰ।
ਨਾ ਨਾ, ਨਿਕਲ ਜਾਣਾ ਹੁਣ ਤਾਂ, ਹੁਣ ਤਾਂ ਨਿਕਲ ਜਾਣਾ।
ਹਾਂ ਹਾਂ,
ਹਾਂ, ਵੱਢ ਹੋ ਗਿਆ।
ਨਿਊ ਹਿਲਦੀ ਆ, ਮੈਂ ਥੱਲੇ ਨੂੰ ਜਾਣਾ ਹੀ ਪਾ ਲਓ। ਆ ਦੇਖ ਲਈ ਹੁਣ ਉਹਨੂੰ ਪਾ ਲਾ ਫਿਰ, ਜਿਉਂ ਜਿਉਂ ਹਿਲਦੀ ਆ ਥੱਲੇ ਨੂੰ ਹੀ ਜਾਣਾ ਇਹਨੇ।
ਚੱਲ
ਹਵਾ ਪਾ ਲਓ ਉਹਨੂੰ।
ਇੱਕ ਝੂਟਾ ਦੇਖ ਲੈਣ ਦੇ, ਨੀਵਾਂ ਜਾਣ ਦੇ ਮਾੜਾ ਜਿਹਾ, ਫੇਰ ਪਾਉਂਗੇ। ਇਹ ਨਹੀਂ ਹਟਦਾ ਹੈਗਾ ਯਾਰ। Sonalika ਹੀ ਨਹੀਂ ਜ਼ੋਰ ਲਾਉਂਦਾ। ਉਹ ਕਾਲੇ ਕਿਹੜਾ ਗੇਅਰ ਲਾਇਆ ਵਾ? ਮਾੜਾ ਗੇਅਰ ਬੜਾ ਲਾ ਇਹਦਾ, ਗੇੜੇ ਬਹੁਤ ਘੱਟ ਆ।
ਆ ਜਾ ਬਾਈ, ਆ ਜਾ, ਫੇਰ ਆ ਜਾ।
ਤੀਆ ਲੋ ਨਹੀਂ, ਚੌਥਾ ਲੋ ਲਾਈ ਤਿੰਨਾਂ ਗੱਲ ਹੁਣ। ਆਹ ਬਈ ਇਹ ਗੱਲ ਕਹੀ, ਕਹਿੰਦੇ ਉਹਨੂੰ ਵੀ ਕਹੀ ਚੌਥਾ ਲੋ ਲਾਵੇ ਮੂਹਰੇ। ਚੱਕਾ ਤੋੜ ਦਿੰਦਾ ਅੱਜ ਨਹੀਂ ਤੋੜਦੇ, ਤਿੰਨ ਨਹੀਂ ਤੋੜਦੇ, ਕਾਲਾ ਚਲੋ ਗਿਆ ਉੱਥੇ। ਇਹਨਾਂ ਨੂੰ ਸਾਹ ਹੀ ਜਾਂਦਾ।
ਲੈ ਬਈ ਤੀਆ ਫੇਰ ਪੈ ਗਿਆ।
ਬਲਜਿੰਦਰ, ਚੌਥਾ ਲੋ ਲਾਈ, ਚੌਥਾ ਲੋ ਮੈਂ ਜੱਸੇ ਵਾਲੇ ਦੇ ਚੱਕਰ ਮਿਲਦੇ ਨੇ ਉਹ।
ਲਓ ਜੀ, ਹੁਣ ਤਿੰਨ ਫੇਰ। ਚੱਲ ਮੈਂ ਤਿੰਨਾਂ ਕਾ ਚੜਾ ਲਓ ਹੁਣ। ਚਲੋ ਦੇਖਦੇ ਆ ਜੀ ਇੱਥੇ ਚੜਦੀ ਕਿ ਨਹੀਂ ਪੀਏ ਗੱਲ। ਚੱਲ ਲਓ ਜੀ, ਲਾਈਟ ਵਾਲਾ ਕੰਮ ਔਖਾ ਹੀ ਆ, ਅੱਜ ਵੀ ਨਹੀਂ ਆਈ, ਸ਼ਾਮ ਹੋ ਚੱਲੀ। ਕਹਿੰਦੇ ਸਾਡੇ ਗਿਣੀ ਤੇ ਚੱਲਦੀ ਆ ਜੀ, ਪੂਰੇ ਫਲਟ ਪੈ ਗਿਆ, ਪੁੱਜੀ ਨਹੀਂ। ਹੁਣ ਰੱਬ ਰਾਖਾ। ਜਨਰੇਟਰ ਪੁੱਛਿਆ ਤਾਂ ਵੀ ਚਲੋ ਜਨਰੇਟਰ ਲਾ ਦਿੰਦੇ ਆ, ਕਿਉਂਕਿ ਹਰੇਕ ਜਨਰੇਟਰ ਪੰਗਾ ਹੈ ਸਾਡੇ ਏਰੀਏ ਵਿੱਚ। ਜਨਰੇਟਰ ਹੈਗੇ ਜ਼ਰੂਰ ਥੋੜੇ ਆ, ਪਰ ਇਹਨੂੰ ਹਰੇਕ ਜਨਰੇਟਰ ਚੱਲਦਾ ਨਹੀਂ, ਕਿਉਂਕਿ ਮੋਟਰ ਹੈ ਦਸ ਦੀ। ਸਾਡੇ ਪਿੰਡ 'ਚ ਤਕਰੀਬਨ ਕਿਸੇ ਦੀ ਦਸ ਦੀ ਮੋਟਰ ਨਹੀਂ। ਉਧਰ ਹਰਸ਼ਵੀਰ ਕੋਲ ਹੈਗਾ ਇਹ ਜਨਰੇਟਰ, ਉਹ ਛੋਟਾ ਹੈ ਕਿਲੋ ਵਾਟਾਂ ਵਿੱਚ ਕਹਿੰਦਾ। ਅੱਗੇ ਮੈਂ ਲਾਇਆ ਤਾਂ ਪਤਾ ਨਹੀਂ ਉਹਦਾ ਕਿਆ ਸਾੜਤਾ ਇਹਨੇ, ਕੁਛ ਅੜਾਤਾ ਤਾਂ ਉਹਦਾ, ਇਹਦੇ ਕਰਕੇ ਉਹ ਵੀ ਨਹੀਂ ਲੱਗਣਾ। ਇੱਕ ਹੋਰ ਪੁੱਛਿਆ ਤਾਂ ਉਹ ਬੰਦਾ ਕਹਿੰਦਾ ਮੈਂ ਵੀ ਅੱਜ ਯਾਰ ਬਰਸੀਨ ਬੀਜਣ ਲੱਗਿਆ ਵਾ ਬਈ, ਗਿਆ ਵਾ ਦੂਰ। ਮੈਂ ਚੱਲ ਕੋਈ ਨਹੀਂ, ਹੁਣ ਫਿਰ ਕੱਲ੍ਹ ਨੂੰ ਸਹੀ, ਹੁਣ ਕੱਲ੍ਹ ਨੂੰ ਦੇਖਦੇ ਆ। ਉਹ ਕਹਿੰਦਾ ਕੱਲ੍ਹ ਨੂੰ ਆ ਜਾਣਾ ਮੇਰਾ। ਮੈਂ ਕਿਹਾ ਚੱਲ ਜੇ ਕੱਲ੍ਹ ਨੂੰ ਆ ਗਿਆ ਕੱਲ੍ਹ ਨੂੰ ਸਹੀ, ਬਾਕੀ ਹੁਣ ਅੱਜ ਦਾ ਦਿਨ ਵੀ ਇੱਕ ਨਹੀਂ ਲੰਘ ਗਿਆ। ਮੈਂ ਕਿਹਾ ਚੱਲ ਕੋਈ ਨਹੀਂ, ਰੱਬ ਰਾਖਾ, ਕੱਲ੍ਹ ਨੂੰ ਬੀਜ ਲਾਂਗੇ।
ਪਰ ਪਤਾ ਨਹੀਂ ਕਿਆ ਹੋਇਆ ਵਾ, ਦੇਖ ਲਓ ਨਾ ਅੱਜ ਆਈ ਨਾ ਕੱਲ੍ਹ ਨੂੰ ਆਈ। ਜੇ ਕੱਲ੍ਹ ਨੂੰ ਆ ਗਈ ਸੋਮਵਾਰ ਨੂੰ ਤਾਂ ਠੀਕ ਆ, ਮੈਨੂੰ ਉਮੀਦ ਆ ਫਿਰ ਪਰਸੋਂ ਨੂੰ ਛੁੱਟੀ ਆ ਦੀਵਾਲੀ ਦੀ, ਚੌਥੇ ਨੂੰ ਫੇਰ ਛੁੱਟੀ ਆ। ਉਹ ਫਿਰ ਤਾਂ ਪੰਜ ਸੱਤ ਦਿਨ ਤੱਕ ਹੀ ਆਉਂਗੀ, ਰੱਬ ਦੀ ਕਿਰਪਾ ਗੱਲ। ਜਿਹੜੇ ਹਾਲ ਹੋਏ ਵੀ ਬਿਜਲੀ ਤੇ ਕਰੀਏ ਕਿਆ, ਰੌਣੀਆਂ ਪਈਆਂ ਸਭ ਕੁ ਪਿਆ ਜੀ। ਚਲੋ ਜਿੱਕਣਾ ਕੰਮ ਚੱਲਦਾ ਜੀ ਉਕਣੀ ਚਲਾਉਣਾ ਪੈਣਾ ਹੁਣ ਤਾਂ। ਅਜੇ ਭੋਲੂ ਬਾਈ ਵੀ ਲਸਣ ਲਾਉਣ ਲੱਗਿਆ ਤਾਂ ਉਹ ਵੀ ਨਹੀਂ ਲਾ ਕੇ ਗਿਆ, ਕਹਿੰਦਾ ਜੇ ਲਾਈਟ ਨਾ ਆਈ ਕਿਆ ਕਰੂੰਗਾ, ਪਾਣੀ ਵੀ ਲਾਉਣਾ ਕਿਸੇ ਪਾਸੇ ਤੇ। ਹੋਰ ਫਿਰ ਹੈ ਅਮਨ,
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਮੇਰੇ ਤਵੇ ਲਾਉਂਦਾ ਤਾਂ ਉੱਥੇ ਗਿੱਲ ਪਿੱਛੇ
ਨਹੀਂ, ਮੈਂ ਤਾਂ ਇਹ ਤਾਂ ਟਰੈਕਟਰ ਚਲਾਉਂਦਾ ਇਦਾਂ।
ਮੈਂ ਤਾਂ ਬਾਈ ਟਰੈਕਟਰ ਪਰ ਬਾਈ, ਮੈਂ ਤਾਂ ਇਹੀ ਚਾਚਾ ਭਤੀਜਾ ਕਰਦੇ ਸੀ ਗੱਲਾਂ ਕੋਈ।
ਉਹੀ ਦੱਸ ਕੇ ਗਿਆ, ਕਹਿੰਦਾ ਇਹ ਕਹਿੰਦਾ ਲੈ ਉਹਨੂੰ ਜ਼ਿਆਦਾ ਪਤਾ। ਮੈਂ ਹਟ ਜਾ ਦੇਖ ਲੈ ਮੇਰੇ ਤਵੇ
ਗਿੱਲ ਆਈ ਆ, ਬੰਦੇ ਆਈ ਗਿੱਲ।
ਗੱਲ ਯਾਰ ਮੈਂ ਹੁਣ ਕਿਆ ਕਹਾਂ, ਮੈਨੂੰ ਇੰਨਾ ਐਕਸਪੀਰੀਅੰਸ ਨਹੀਂ ਹੈਗਾ ਬਾਈ, ਹੁਣ ਤਾਂ ਖੇਤੀ ਕਰ
ਆਪਣਾ ਆਪਣਾ ਐਕਸਪੀਰੀਅੰਸ ਦੱਸ ਦੇ ਕਹੇ ਜਾ ਤੇਰਾ।
ਹੈਗੀ ਪਰਲੀ ਸਾਈਡ ਹੈਗੀ ਆ, ਉਰਲੀ ਸਾਈਡ ਨਹੀਂ ਹੈ, ਪਰਲੀ ਸਾਈਡ ਵਾਧੂ ਆ।
ਪਰਲੀ ਸਾਈਡ
ਉਹ ਪਈ ਕਿ ਨਹੀਂ ਤੈਨੂੰ ਦੱਸਦਾ, ਉਹ ਪਈ ਕਿ ਨਹੀਂ ਨਾ ਸੁਹਾਗਾ ਕਿ ਨਹੀਂ ਸੁਣਾਈ ਕਿ ਰੇਤਾ ਆਇਆ ਵਾ ਲੂਣ ਦਾ।
ਪਰਲੇ ਪਾਸੇ ਪਤਾ ਕਾਤੇ ਗਿੱਲ ਆ, ਉਧਰੋਂ ਗੰਨੇ ਨੂੰ ਪਾਣੀ ਪੂਣੀ ਲੱਗਿਆ ਵਾ
ਹਾਂ, ਉਧਰ ਵੀ ਦੋ
ਕੋਈ ਗੰਨੇ ਨੂੰ ਪਾਣੀ ਨੀ ਲੱਗਿਆ ਜਾਂ ਇਹਨੂੰ ਕੂਲਰ ਤੇ ਲਾ ਕੇ ਉੱਥੇ ਕੋਈ ਪਾਣੀ ਲੱਗਿਆ ਤਾਂ ਪਹਿਲਾਂ ਹੀ ਖੇਡ ਦੂੰਗਾ
ਦੋ ਗਿਆਰਾਂ ਦੀ ਪੂਰੀ ਗੱਲ ਆ ਉੱਧਰ।
ਬਸ।
ਜਾਂ ਫਿਰ ਸ਼ੌਰੇ ਜ਼ਿਆਦਾ ਉਧਰ।
ਹਾਂ, ਸ਼ੌਰੇ ਕਰਕੇ ਉਧਰ ਧੁੱਪ ਘੱਟ ਪੈਂਦੀ।
ਸ਼ੌਰਾ ਵੀ ਹੈਗਾ ਉਹਦਾ ਵੀ ਸ਼ੌਰਾ ਪੂਰਾ ਹੈ।
ਹੂੰ
ਉੱਥੇ ਨਾ ਜਿਹੜਾ ਮਿੱਟੀ ਆ, ਜਿਹੜੀ ਆ ਪਹੀ ਦੀ ਮਿੱਟੀ ਹੜ ਕੇ ਵਿੱਚ ਆ ਜਾਂਦੀ ਆ ਬਰਸਾਤ 'ਚ।
ਉਹ ਵੀ ਉੱਚਾ ਹੋਇਆ ਵਾ।
ਉਹ ਉੱਚਾ ਹੋ ਜਾਂਦਾ ਖਾਲ ਦੀ ਮਿੱ- ਖਾਲ ਨੂੰ ਮਿੱਟੀ ਬਹੁਤ ਲਾਈ ਲਵਾਈ ਵੀ ਤੀ ਸਾਰੀ ਕੱਢ ਕੇ ਉਸ ਵਾਲੀ ਹੜ ਕੇ ਆਏ ਆ ਗਈ।
ਹੂੰ,
ਜਿਹੜਾ ਮਾੜਾ ਮੋਟਾ ਪਾਣੀ ਟੱਪਿਆ ਉੱਪਰ ਨੂੰ,
ਪਾਣੀ ਬਹੁਤ ਚੱਲਿਆ, ਪਾਣੀ ਤਾਂ ਉੱਪਰ
ਹੂੰ ਹੂੰ
ਜਾਂ ਪ੍ਰਸਾਦ ਦਾ ਪਾਣੀ ਟੱਪ ਜਾਂਦਾ ਮਾੜਾ ਮੋਟਾ, ਫਿਰ
ਪਾਣੀ ਚੱਲਦਾ ਰਿਹਾ।
ਹਾਂ ਹਾਂ
ਆ ਕੰਮ ਹੋ ਜਾਂਦਾ। ਹੋਰ ਕੁਛ ਨਹੀਂ, ਉਹ ਰੇਤ ਇੱਕ ਰੇਤਾ ਤੋਂ ਹੋ ਜਾਂਦਾ, ਉਹ ਸਾਰਾ ਚਿੱਟਾ ਜੰਮ ਜਾਂਦਾ।
ਯਾਰ ਮੇਰੀ ਗੱਲ ਸੁਣ ਲੈ, ਅੱਜ ਤਰੀਕ ਉੱਨੀ ਆ ਹਲੇ, ਉਹ ਤਾਂ ਚੱਲ ਲਾਈਟ ਦੀ ਕਿਰਪਾ ਨਹੀਂ ਹੈਗੀ, ਨਹੀਂ ਤਾਂ ਅੱਜ ਰਾਤ ਨੂੰ ਰੌਣੀ ਹੋ ਜਾਣਾ ਤਾਂ ਠੀਕ ਆ।
ਹੁਣ ਇਹਦੇ ਮੈਂ ਚੱਕਰ ਦੋ ਆ ਪੰਮੇ, ਤੈਨੂੰ ਇਹ ਇਹ ਵੀ ਇਹ ਵੀ ਤੈਨੂੰ ਮੈਂ ਗੱਲ ਦੱਸ ਦਿੰਦਾ, ਸਮਝਿਆ ਗੱਲ?
ਜੇ ਵੀਹ ਨੂੰ ਰੌਣੀ ਹੋ ਜਾਂਦਾ ਪਹਿਲੀ ਤਾਂ ਕਰਾਮਦਾਰੀ ਦਾ ਬੀਜ ਹੋ ਜਾਣੀ ਸੀ। ਹੂੰ
ਜਿਹੜੇ ਬੂਟਿਆਂ 'ਤੇ ਕਣਕ ਪੂਰੀ ਬਿਜਾਈ ਚੱਲਦੀ ਆ ਹੁਣ ਇਸ ਟਾਈਮ, ਤੈਨੂੰ ਮੈਂ ਦੱਸ, ਮੀਂਹ ਇਹ ਬਥੇਰਾ ਪਿਆ ਪਿਆ ਸਾਲਾ, ਥੋੜਾ ਪੂਰਾ ਮੀਂਹ ਪਿਆ ਪਿਆ, ਹੁਣ ਤਾਂ ਇਹਦਾ ਖੇਤ ਮਸ਼ੀਨਾਂ ਚੱਲਦੀ ਆ।
ਯਾਰ ਰੌਣੀ ਵਾਲੀ ਹੀ ਚੱਲ ਰਹੀ, ਮੈਂ ਮੰਨਦਾ ਤੇਰੀ ਗੱਲ, ਲੰਮੀ ਕਾਹਨੂੰ ਆ। ਹਾਂ ਉਹ ਬੂਟਿਆਂ ਦੀ ਗੱਲ ਹੋਰ ਹੁੰਦੀ ਆ,
ਉਹ ਸੁਣਤਾ ਲੈ ਮੇਰੀ, ਬੂਟਿਆਂ ਵੀ ਬੀਜਦੇ ਕਣਕ ਬੂਟਿਆਂ ਮਾ ਜਿਹੜੀ ਜੰਮੇ ਆਉਣੀ, ਪਹਿਲਾਂ ਇਹ ਅਗੇਤੀ ਚਾਹੀਦੀ ਆ, ਫਿਰ ਪਛੇਤੀ ਚਾਹੀਦੀ, ਦੋ ਕੰਮ ਹੈ।
ਗੱਬੇ ਵਾਲੀ ਆ, ਗੱਬੇ ਵਾਲੀ।
ਗੱਬੇ ਵਾਲੀ ਕਣਕ ਬੂਟਿਆਂ ਮਾ ਕਣਕ ਨਹੀਂ ਚਾਹੀਦੀ, ਆ ਤਾਂ ਪਛੇਤੀ ਕਰ ਦੋ ਉਹਨੂੰ, ਪੱਤਾ ਦੱਬੀ ਜਾਂਦਾ ਥਲੀ ਨੂੰ, ਉਹ ਜਾਨੀ ਨੇ ਠਾ ਲੈਣਾ ਨਾਲ ਨਾਲ ਨੂੰ ਹੋ ਜਾਂਦੀ ਹੈ, ਥੱਲੀ ਜਾਂਦੀ, ਪੱਤਾ ਸੁੱਕੀ ਜਾਂਦਾ ਹੈ।
ਕਾਰਨ ਕਾਰਨ ਤਾਂ ਦੱਸ ਦੇ। ਹੋਣਗੇ ਪਤਾ ਨਹੀਂ ਕਰਦਾ ਪੈਣਾ ਕਿ ਏਜੰਡੇ ਚ
ਜਾਂ ਫਿਰ ਛੇਤੀ ਆ ਜਾਂ ਝਾੜੂ ਲਾਉਣੀ
ਜਾਂ ਪਛੇਤੀ ਆ ਗੇਤੀ, ਦੋ ਕੰਮ ਆ ਬੂਟਿਆਂ 'ਚ।
ਫੇ ਉਦਣ ਤੇ ਰੌਣੀ ਕਰਾਉਂਦਾ ਤੁਸੀਂ ਤੇ ਇਹਨਾਂ ਨੂੰ ਕਹਿੰਦਾ
ਕਿਹਦਾ ਬੱਤ ਤਾਂ ਥੋੜਾ ਮਸੀਂ ਆਇਆ, ਤੂੰ ਕਹਿੰਦਾ ਰੌਣੀ ਕਰਦਾ, ਉਹਦਾ ਬਾਇਆ ਵੇ ਕਰਕੇ ਸਿੱਕੜੀ ਸੁੱਕ ਗਈ ਉੱਪਰ ਬਸ, ਹੋਰ ਕੁਝ ਨਹੀਂ ਹੈਗਾ।
ਜੇ ਚਲੋ ਤੁਹਾਡੀ ਚੁਆਇਸ ਆ ਭਾਈ।
ਉਦੋਂ ਇਹਨਾਂ ਨੂੰ ਮੈਂ ਕਿਹਾ, ਮਹਾ ਮੇਰੀ ਗੱਲ ਸੁਣ ਲਓ, ਖੇਤ ਨਾ ਛੇੜੋ ਹਲੇ, ਬੱਟਾਂ ਸਾਫ਼ ਕਰਾ ਲਓ, ਵੀ ਇਹਦੇ ਬੱਟਾਂ ਹੀ ਸਾਫ਼ ਕਰਾ ਦੋ ਭਈ ਇਹਦੇ ਵੀ ਉਹਦਾ ਬਾਅਦ ਜਦੇ ਬਾਹੂੰਗਾ ਇਹਨੂੰ ਟਾਈਮ ਪਰੇ, ਗਿੱਲ ਕਿਤੇ ਨਹੀਂ ਜਾਣੀ ਉਹਦੀ, ਜਦੇ ਬੀਜ ਦੇਣਾ ਤਾਂ ਬਸ।
ਹੂੰ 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 ਹਾਂ ਬਾਹ ਕੇ ਬਾਹ ਕੇ ਜਦੇ ਬੀਜ ਦੇਣਾ ਤਾਂ ਜੈ ਬਾਏ ਬਿਨਾਂ ਰੌਣੀ ਹੋ ਜਾਂਦਾ ਉਹ ਸੌਖਾ ਭਰ ਜਾਂਦਾ।
ਹਾਂ ਬਸ
ਆਹ ਤਾਂ ਤਿਆਰ ਕਰਨਾ ਹੁਣ ਬਸੀਨ ਨੂੰ।
ਇਹ ਬਸੀਂਗ ਇੱਥੇ ਬੀਜ ਹੋਣਾ, ਇਹ ਤਾਂ ਹੁਣ ਅਗਲੇ ਸਾਲ ਹੀ ਬੀਜ ਹੋਣਾ ਇਹਨਾਂ ਦਾ ਤਾਂ।
ਇਹਨੂੰ ਦਾ ਇਹਦਾ ਸਾਲਾ
ਮੈਂ ਪਿਛਲੀ ਵਾਰ ਵਧੀਆ ਹਿੰਮਤ ਜੀ ਮਾਰ ਲਈ ਤੇ ਉਦਣੇ
ਇਹਦਾ ਸਾਲਾ
ਉਹੀ ਮੇਰੀ ਗੱਲ ਸੁਣ ਲੈ, ਬਰਾਬਰ ਹੀ ਆ ਯਾਰ।
ਵੱਢੇ ਆ।
ਇਹਨਾਂ ਨੇ ਬਿਨਾਂ ਐਸਐਮਐਸ ਤੇ ਪੜਾਈ ਵੀ ਉਲਝ ਰਹੇ ਆ, ਮੈਂ ਐਸਐਮਐਸ ਕੇ ਪੜਾ ਕੇ ਉਲਝ ਰਿਹਾ, ਲਾਈਟ ਹੀ ਨਹੀਂ ਆਉਂਦੀ ਜਦ।
ਲੈ ਲਾਈਟ ਜਿਹਨੇ ਜਿਹਨੇ ਡੌਲਾਂ ਪਾਈ ਉਹ ਵੀ ਖੜੇ ਆ, ਪੰਜ ਛੇ ਦਿਨ ਹੋ ਗਏ ਗੱਗੇ ਨਾਲ ਡੌਲਾਂ ਪਾਈਆਂ ਨੂੰ,
ਉਹ ਵੀ ਹਾਂ, ਉਹ ਵੀ ਲਾਈਟ ਦਾ ਲਾਈਟ ਦਾ ਵੀ ਚੱਕਰ
ਹਾਂ
ਚਾਰ ਦਿਨ ਹੋ ਗਏ, ਲਾਈਟ ਹੀ ਨਹੀਂ ਆਉਂਦੀ ਯਾਰ।
ਆ।
ਜਨਰੇਟਰ ਦਾ ਪੰਗਾ ਲੈਣ ਲੱਗਿਆ ਤਾਂ ਇਹ ਜਨਰੇਟਰ ਨਹੀਂ ਚੱਕਦਾ ਤੇਰੇ ਵਾਲਾ।
ਕਿਹੜਾ ਛੋਟਾ ਹੈ, ਦਸ ਦੀ ਨਹੀਂ ਲਾਉਣੀ ਇਹਨੇ, ਇਹਨੂੰ ਚਾਹੀਦਾ ਬੜਾ, ਦਸ ਕਿਲੋ ਨੂੰ ਬੜਾ ਚਾਹੀਦਾ।
ਆਹਾ ਇਹ ਛੋਟਾ ਥੋੜਾ ਕਿਲੋ ਵਾਟ ਵਿੱਚ, ਇਹ ਦਸ ਦੀ ਚਲਾਉਂਦਾ ਨਹੀਂ ਹੈਗਾ, ਇਹਨੂੰ ਬੜਾ ਇਹ ਜਵਾਬ ਦੇ ਗਿਆ ਦਾਦੀ ਨੂੰ ਮੈਂ ਇੱਕ ਸਾਲ ਦੇਖਿਆ
ਇਹਦਾ ਪੰਜ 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 ਦੀ ਪੰਜ ਦੀ ਸਾਢੇ ਸੱਤ ਦੀ ਇਹੀ ਚਲਾ ਦੂਗਾ।
ਸੱਤ ਇਹ ਜਾਂ ਡਬਲ ਪਹਿਲੀ ਸਟਾਰਟਿੰਗ ਨੂੰ ਚੱਲੀ ਜਾਂਦਾ, ਜਾਂ ਦਸ ਦੀ ਡਬਲ ਸਟਾਰਟਿੰਗ ਕਰਦੀ ਆ ਫੇਰ ਬਹਿ ਜਾਂਦਾ।
ਤੇ ਬੜਾ ਆਪਣੇ ਕਿਹਦੇ ਪਾ
ਬੜਾ ਹੈਗਾ ਉਧਰ, ਕਿਹਾ ਜੱਸੇ ਵਾਲਾ ਪਾਉਂਗਾ ਕੱਲ੍ਹ ਨੂੰ ਫਿਰ।
ਜੱਸੇ ਵਾਲਾ ਬੜਾ ਹੈ ਚਾਹੀਦਾ।
ਹਾਂ, ਉਹਦਾ ਚੱਲਦਾ, ਉਹ ਤਾਂ ਹੈਗਾ ਬੜਾ, ਮੈਨੂੰ ਲੱਗਦੀ ਅਠਾਰਾਂ ਖਰੇ ਵੀਹ ਦਾ।
ਜਾਣੀ ਕਿ ਜੇ ਜਨਰੇਟਰ ਬਣਾਉਣਾ ਹੈ ਤਾਂ ਪੱਚੀ ਪਾਵਰ ਦਾ, ਪੱਚੀ ਹਾਊਸ ਪਾਵਰ ਦਾ ਚਾਹੀਦਾ ਹੋਣਾ।
ਹਾਂ, ਉਹ ਵੀਹ ਤੇ ਉੱਪਰ ਹੀ ਆ ਮੈਨੂੰ ਲੱਗਦੀ, ਉਹ ਵੀਹ ਤੇ ਉੱਪਰ ਆ।
ਜਾਂ ਆਪਣੇ ਹੁਣ ਦਸ ਪਾਵਰ ਦੀ ਮੋਟਰ ਆਪਣੇ ਹੱਥ ਦਾ ਹਲੇ ਹੈ ਕਿ ਨਹੀਂ?
ਨਹੀਂ, ਹਾਊਸ ਪਾਵਰ ਨਹੀਂ, ਉਹ ਕਿਲੋ ਵਾਟਾਂ 'ਚ ਹੁੰਦਾ ਉਹ।
ਕਿਲੋ ਵਾਟਾਂ 'ਚ ਵੀ ਦਸ ਦੀ ਚਾਹੀਦੀ ਆ ਮੋਟਰ ਨਾ ਪੱਚੀ ਦੀ, ਪੱਚੀ ਦੀ, ਪੱਚੀ ਦੀ, ਪੱਚੀ ਦੀ
ਹਾਂ ਹੂੰ ਦਸ ਦੀ ਨੂੰ ਘੱਟੋ ਘੱਟ, ਜੇ ਦਸ ਦੀ ਮੋਟਰ ਆ, ਜੇ ਦਸ ਦੀ ਮੋਟਰ ਆਪਣੇ ਤਾਂ ਵੀਹ ਕਿਲੋ ਵਾਟ ਦਾ ਘੱਟੋ ਘੱਟ ਚਾਹੀਦਾ ਹੈ।
ਲੈਣਾ ਜਨਰੇਟਰ ਲੈਣਾ ਪੰਜਾਹ ਕਿਲੋ ਵਾਟ ਦਾ।
ਨਾ ਮੈਂ ਤਾਂ ਹੀ ਲੈਣਾ, ਲਾਈਟ ਆ ਗਿਆ ਕਰਨਾ ਪਿੰਡ ਚਲਾਉਣਾ ਇੱਥੇ।
ਡੀਜੇ ਲਾਉਣਾ।
ਨਾ ਪੰਜਾਹ ਕਿਲੋ ਵਾਟ ਦਾ ਬਣਾਉਂਗਾ ਉਹਨੂੰ, ਪੰਜਾਹ ਕਿਲੋ ਵਾਟ ਦਾ
ਉਹ ਸੁਣ ਲੱਗ ਕਹਿੰਦਾ ਡੀਜੇ ਚਲਾਉਣਾ।
ਹਾਂ, ਉਹ ਫਿਰ ਦੂਆ ਹੋਣਾ ਏ ਜਿਹੜਾ ਟਾਇਰ ਲਾਇਆ ਹੁੰਦਾ, ਹਿੱਸਾ ਲਾਇਆ
ਦਵਾ ਦੂੰਗਾ ਜੇ ਕਿਸੇ ਨੇ ਲੈਣਾ।
ਹਾਂ
ਹੁੰਦਾ ਜਿਹਨੂੰ।
ਹਿੱਸੇ ਵਾਲਾ ਨਹੀਂ ਹੈ, ਟਰੈਕਟਰ ਵਾਲਾ ਹੀ ਗਾੜਾ ਵਾਲਾ ਬਣਾਇਆ ਪਿਆ
ਹਾਂ,
ਉਹ ਭਰਾਵਾ ਪੰਜਾਹ, ਮੇਰੀ ਗੱਲ ਸੁਣ
ਹੈ। ਪੰਜਾਹ ਦੀ ਮੋਟਰ ਹੈ, ਐਡੀ
ਪੰਜਾਹ ਦਾ ਇੱਕ।
ਲੈ, ਹੁਣ ਮੇਰੀ ਗੱਲ ਸੁਣ ਲੈ, ਇਹ
ਐਡੀ ਮੋਟਰ ਹੈ,
ਹਾਂ
ਪੰਜਾਹ ਕਿਲੋ ਵਾਟ ਕਹਿੰਦਾ, ਉਹਨੂੰ ਚਲਾਉਣ ਨੂੰ ਵੀ ਕਿੱਡਾ ਟਰੈਕਟਰ ਚਾਹੀਦਾ
ਹਾਂ, ਉਹ ਵੀ ਆ ਨਾ ਚੱਕਰ।
ਉਹ ਚ ਵੀ।
ਜੌਂਡੀਅਰ ਹੀ ਚਲਾਉਂਦਾ।
ਫਿਰ ਉਹੀ ਕਿਹਾ ਜੌਂਡੀਅਰ ਵੀ ਕਿੰਨੀ ਸ਼ਾਫਟ ਵੀ ਸਾਰਾ ਤੇਰੇ ਕਿਲੋ ਵਾਟਾਂ ਚ ਆਉਂਦਾ।
ਜੌਂਡੀਅਰ ਨਾਲ ਇਹਨਾਂ ਭਜੱਕੜ ਵਿੱਚ ਵੀ ਤੱਕ ਵੀ ਆ ਜਿਹੜਾ ਚਲਾਉਂਦਾ।
ਹੁਣ ਆਏ ਨਾ ਕਹਿੰਦੀ ਮਹਿੰਦਰਾ ਵੀ ਚਲਾਉਂਦਾ, ਉਹ ਤੇਰੇ ਵਾਲਾ ਵੀ ਮਹਿੰਦਰਾ, ਮੇਰੇ ਵਾਲਾ ਵੀ ਮਹਿੰਦਰਾ ਹੀ ਆ।
ਹਾਂ, ਉਹ ਵੀ ਮਹਿੰਦਰਾ।
ਮੇਰੀ ਗੱਲ ਸਾਢੇ ਸੱਤ ਦੀ ਸਾਡਾ ਮੈਸੀ ਦਬ ਕੇ ਚੱਲਦਾ ਤਾਂ ਐ ਇਹਨੂੰ ਸਾਨੂੰ ਪਤਾ ਨਹੀਂ ਲੱਗਦਾ।
ਯਾਰ ਮੈਸੀ ਕਹਿੰਦੇ ਦਬਣਾ ਸਾਢੇ ਸੱਤ ਦੀ ਫਿਰ।
ਦਬਦਾ ਹੈ, ਦਬ ਕੇ ਚੱਲਦਾ, ਪਾਣੀ ਬਹੁਤ ਵਾਲੀ ਮਹਿਮਾ ਤੇਰੀ
ਯਾਰ ਮੇਰੇ ਦਸ ਦੀ ਆ। ਹਾਂ, ਮੇਰਾ ਮਹਿੰਦਰਾ ਨਾਰਮਲ ਚੱਲਦਾ, ਨਾਲੇ ਸਾਢੇ ਤਿੰਨ ਲੀਟਰ ਤੇਲ ਪੀਂਦਾ
ਪਤਾ ਨਹੀਂ ਗੇੜਿਆਂ ਦਾ ਫਰਕ ਆ ਉਹਦਾ, ਇੱਥੇ ਦਬ ਕੇ ਚੱਲਦਾ ਰਿਹਾ,
ਗੇੜਿਆਂ ਦਾ ਫਰਕ ਹੋਊ,
ਗੇੜਿਆਂ ਦਾ।
ਦਬ ਕੇ ਤੇ ਗੇੜਿਆਂ ਦਾ ਫਰਕ ਹੋਊਗਾ।
ਕੋਈ ਦਾ ਫਰਕ ਹੋਊਗਾ।
ਮੇਰਾ
ਸਾਡੇ ਹੁਣ ਆਹ ਟਰੈਕਟਰ ਜਿਹੜਾ ਫੋੜ ਲਾ ਦੇ ਇਹਦੇ ਪਰ ਫਿਰ ਠੀਕ ਠੀਕ ਚੱਲਦਾ।
ਸਾਢੇ ਤਿੰਨ ਲੀਟਰ ਤੇਲ ਖਾਂਦਾ ਤਾ ਦਸ ਦੀ ਨੂੰ,
ਹਾਂ, ਗੇੜੇ ਗੂੜੇ ਦਾ ਫਰਕ ਹੋਊਗਾ।
ਗੇੜੇ ਵਧੀਆ ਤੇ। ਪਰ ਜਿਹੜਾ ਮੈਂ ਜਦ ਜੱਸੇ ਵਾਲਾ ਚਲਾਉਂਦਾ, ਇਹ ਥੋੜਾ ਜਿਹਾ ਓਵਰ ਸਪੀਡ 'ਚ ਚੱਲਦਾ, ਇਹ ਵੱਧ ਰੇਸ 'ਤੇ ਚੱਲਦਾ, ਇਹਦੇ ਗੇੜੇ ਥੋੜੇ ਜਿਹੇ ਹੋਰ ਆ।
ਹੂੰ ਪਰ ਆਪਣੇ ਤਾਂ ਵਾਲੇ ਸਾਢੇ ਸੱਤ ਮੀਟਰ ਦੀ ਪਾਣੀ ਬਹੁਤ ਕੱਢਦੀ ਮੋਟਰ ਹੈ, ਦਸ ਦੀ ਤਾਂ ਕੱਢਣੀ ਕੱਢਣਾ, ਸਾਢੇ ਸੱਤ ਦੀ ਬਹੁਤ ਕੱਢਦੀ ਆਪਣੀ, ਪੰਜ ਦੀ ਬਹੁਤ ਕੱਢਦੀ ਹੈ।
ਨਹੀਂ ਕੱਢਦੀ ਯਾਰ ਪਾਣੀ, ਉਹ ਭਰਾ ਪਾਣੀ ਦਾ ਵੋਲਟੇਜ ਪਰ ਆ।
ਬਸ ਆਹ
ਹੁਣ ਤਿੰਨ ਸਾਲ ਹੋ ਗਏ ਲਾਈਟ ਵੱਧ ਰਹਿੰਦੀ ਸੀ, ਵੋਲਟੇਜ ਨਹੀਂ ਟੁੱਟੀ, ਨਹੀਂ ਦੇਖਿਆ ਪਾਣੀ ਛੱਡ ਜੇ ਕਰਦੀ ਸੀ ਸਾਤੇ ਗਾਹਾਂ ਵਾਲੀ ਸਾਢੇ ਸੱਤ ਦੀ, ਉਹਦੇ ਵਾਲੀ ਤੇਰੀ ਜੁਗਰਾਜ ਵਾਲੀ ਮੋਟਰ ਪਾਣੀ ਛੱਡ ਦਿੰਦੀ ਸੀ ਧਾਨਾਂ 'ਚ, ਦੋ ਦੋ ਘੰਟੇ ਖੜੀ ਰਹਿੰਦੀ ਸੀ, ਜਾਂ ਲਾਈਟ ਹੀ ਨਹੀਂ ਦੀ ਹੈਗੀ।
ਹੂੰ
ਦੋ ਸੌ ਇੱਕ ਸੌ ਅੱਸੀ ਕਿਆ ਕਰੂ ਮੋਟਰ ਲਾਈਟ ਪਰ।
ਔਰ ਲੈਂਡ ਪਰ ਡਿਪੈਂਡ ਆ।
ਆਹ ਤਾਂ ਥੋੜਾ ਆਦਾ ਆਦਾ ਬੋਰ ਜਿੱਦਣ ਥੋੜੀ ਬੇਬੇ ਮਰੀ ਦਾਦੀ ਥੋੜੀ ਸਭ ਕੁਝ ਢਹਿ ਗਿਆ ਉਹਦੇ ਸਾਲਾ।
ਹੂੰ
ਪਹਿਲਾਂ ਪੂਜਾ ਵਾਲਾ ਹੁੰਦਾ ਚੱਕਰੇ ਵਾਲਾ,
ਹਾਂ, ਕੋਈ ਅ, ਬਹਿ ਗਈ ਤੇ ਉਦਣ ਉਰੇ ਤੇ ਬੱਚਾ ਗਿਰ ਗਿਆ ਤੇ ਕੋਈ
ਤੇਰੀ ਬੇਬੇ ਨੂੰ ਉੱਥੇ ਲਈ ਆਉਂਦੇ ਤੇ ਇੱਧਰ ਕੂਈ ਦਾ ਚੱਠਾ ਵਿੱਚ ਗਿਰ ਗਿਆ।
ਮੈਂ ਨਾ ਕੇ ਹਟਿਆ ਤਾਂ ਪੰਜ ਕੁ ਮਿੰਟ ਪਹਿਲਾਂ, ਪਤਾ ਨਹੀਂ ਗੱਗਾ ਨਾ ਤਾ ਉਹਦੇ ਬਾਅਦ।
ਗੱਗਾ ਗੱਗਾ ਦਾ ਗੱਗਾ ਦਿੰਦਾ, ਗੱਗਾ ਦਿੰਦਾ ਨਾ ਦੇ ਦੇ ਤੇ ਬਾਅਦ ਨੂੰ ਦੇਖ ਲਾ ਜਿਹੜੇ ਗੜਕ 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 ਕਰਦੀ ਹੁੰਦੀ, ਪੜਾ ਹੋ ਗਿਆ ਉਧਰ ਗਈ ਮੋਟਰ ਦਾ।
ਹਾਂ, ਗੱਗਾ ਨਾ ਤਾ ਉਹਦੇ ਥੱਲੇ ਹੀ ਰਹਿ ਗਿਆ ਸਾਰਾ ਕੁਝ।
ਮੋਰ ਦੂਈ ਮੋਟਰ ਦੀ ਪੁੜੀ ਵਾਲੀ ਉਹ ਹੋ ਗਿਆ ਸਾਲਾ, ਕੁੱਟ ਲਿਆ ਸਭ ਕੁਝ ਦੇ ਵਿੱਚੇ ਪੱਖੇ ਪੁੱਖੇ ਰਾਤ ਵਾਲੇ।
ਹਾਂ ਹਾਂ ਤੇ ਖੂਹ ਦੇ ਵਿੱਚ।
ਹਾਂ,
ਹਾਂ, ਪੱਖਾ ਤਾਂ ਅਸੀਂ ਖਿੱਚ ਲਿਆ ਫਿਰ ਟੋਸ਼ਨ ਪਾ ਕੇ, ਬੋਰ ਬੂਰ ਵਿੱਚੇ ਰਹਿ ਗਏ, ਢੋਲਕੀਆਂ ਬਹੁਤ ਜਗਾੜਤਾ ਜਿਹੜਾ ਵਿੱਚੇ ਰਹਿ ਗਏ ਇਹਦੇ ਦੋ ਬੋਰ ਜੋੜੇ ਵੇ ਤੇ
ਹੂੰ ਹੂੰ ਹੁੰਦਾ ਇਹ ਖੂਹ ਬੈਠ ਗਿਆ ਬਾਈ,
ਉਈਓ
ਕੋਈ ਗਿਆ।
ਉਹ ਕੋਈ ਖੂਹ ਜਾ।
ਬੈਠ ਗਈ, ਗਿਰ ਗਈ, ਟੇਢੀ ਹੋ ਗਈ।
ਹੂੰ
ਇੱਕ ਸਾਲਾ ਚੱਠਾ ਨੇੜੇ ਤਾਂ ਉਹਦੇ, ਉਹ ਸਾਲਾ ਵਜਨ ਪਾਣੀ ਦਾ ਹੋਇਆ ਵਾ ਤਾਂ ਉਹ ਬੈਠ ਗਿਆ ਐ ਨਾਲੀ ਦੈੜ
ਪਾਣੀ ਪਈ ਜਾਂਦਾ ਤਾ।
ਫੇਰ ਉਹ ਚੱਠਾ ਕੱਢ ਲਿਆ ਤੇ ਚੱਠਾ ਸਹੀ ਸਹੀ ਸਲਾਮਤ ਨਿਕਲਿਆ।
ਦੈੜ ਗਈ। ਚੱਠਾ ਖਿੱਚ ਗਏ ਸੀ ਫਿਰ ਸਾਲੇ ਚੱਠਾ ਫੇਰ ਚੱਲਦਾ ਰਿਹਾ ਉਹ,
ਫੇਰ ਫੇਰ ਉਹ ਹੋਇਆ ਟੁੱਟਿਆ ਨਾ ਉਹ ਬਾਅਦ 'ਚ।
ਫੇਰ ਫੇਰ ਲੀਕ ਹੋਈ, ਲੀਕ ਹੋਣ ਲੱਗ ਗਿਆ ਤਾਂ ਉਹ ਫਿਰ
ਹੂੰ
ਹਾਂ ਹਾਂ, ਫਿਰ
ਭੰਤਾ ਸੀ। ਫਿਰ ਆ ਨਵਾਂ ਚੱਠਾ ਬਣਾਇਆ ਤਾਂ ਇਹ ਕਰਮ ਵਾਲਾ ਬਣਾਇਆ, ਕਦੇ ਪਾਣੀ ਨਹੀਂ ਪਾਇਆ ਇਹਦੇ 'ਚ
ਦੋ ਹਜ਼ਾਰ
ਇਹ ਚ ਕਦੇ ਦੇਖਾ ਧਰਤੇ ਹੀ ਨਹੀਂ ਹੈ ਇਹ ਚ।
ਦੋ ਹਜ਼ਾਰ ਛੇ ਦੀ ਗੱਲ ਆ, ਦੋ ਹਜ਼ਾਰ ਛੇ ਚ, ਦੋ ਹਜ਼ਾਰ ਛੇ ਚ ਪੂਰੀ ਹੋਈ ਤੀ ਬੇਬੇ।
ਹੈ ਬਾ ਯਾਰ ਜੱਦਾ ਬੋਰ ਹੋਇਆ ਵੇ।
ਹਾਂ, ਜਿੱਦਾਂ ਬੋਰ ਹੈ।
ਸਿੱਧਾ ਬੋਰ ਆ, ਪੰਜਾਹ ਫੁੱਟ ਮੋਟਰ ਚੱਲਦੀ ਆ ਪਾਣੀ ਤੂੰ ਬਾਈ ਤੈਨੂੰ ਪਤਾ ਹੋਊਗਾ ਹੁਣ ਜੱਦਾ ਮੋਟਰ ਹੋਇਆ ਕੈ ਸਾਲ ਹੋ ਗਏ ਦੇਖ ਲੈ,
ਨਾ ਛੇ ਨਹੀਂ ਸੱਤ ਚ, ਦੋ ਹਜ਼ਾਰ ਸੱਤ ਚ, ਹਾਂ
ਅਠਾਰਾਂ ਸਾਲ ਹੋ ਗਏ,
ਕੈ ਸਾਲ
ਅਠਾਰਾਂ ਸਾਲ ਹੋ।
ਅਠਾਰਾਂ ਸਾਲ।
ਅਠਾਰਾਂ ਸਾਲ ਚ ਦੇਸੀ ਮੋਟਰ ਪਾਈ ਵੀ ਆ ਇਹ, ਦੇਸੀ ਜਮਾਂ ਹੀ।
ਲੈ ਹੁਣ ਤੂੰ ਆਏ ਨਾ ਕਹਿ ਉਹ ਭਰਾ, ਕਈ ਵਾਰ ਬੋਲ ਦਿੱਤੇ ਹੋ ਜਾਂਦੇ ਆ,
ਉਹ ਤਾਂ ਮੇਰੀ ਗੱਲ ਉਹ ਤੈਨੂੰ ਦੱਸਦਾ ਵੇ, ਉਹ ਤੈਨੂੰ ਮੈਂ ਦੱਸਦਾ ਵੀ ਲੋਟ ਆਈ ਦਾ ਕੰਮ ਹੈ, ਕੋਈ ਵੀ ਆਏ ਤਾਂ ਬੰਦੇ ਦਾ ਭਰੋਸਾ ਨਹੀਂ ਹੈਗਾ ਘੜੀ ਮਾ।
ਉਹ ਦਾਤਾ ਜੇੜੂਗਾ। ਹਾਂ,
ਹੂੰ
ਇਹ ਮੋਟਰ ਨੂੰ ਅਠਾਰਾਂ ਸਾਲ ਹੋ ਗਏ ਮੋਟਰ ਨੂੰ, ਅਜਾ ਥਾਈ ਇਹਦੀ ਮੋਟਰ ਉਹੀ ਚੱਲਦੀ ਹੈ ਗੱਲ ਇਹ ਦੇ ਲੈ।
ਹੂੰ ਹੋ ਜਾਂਦਾ।
ਇੱਕ ਵਾਰੀ ਗਿਰਨ ਲੱਗੀ ਤੇ ਸੀਗਾ ਪਾਣੀ ਘਟਾ ਗਈ ਮੋਟਰ, ਪਰ ਇੰਨੀ ਕੁ ਜੁੜੀ ਵੀ ਰਹਿ ਗਈ।
ਹੂੰ ਗਰਗੀ ਦੀ ਜ਼ਿਆਦਾ ਉਹ ਗੱਬੇ ਨਟ ਖੁੱਲ ਗਏ ਤੇ ਗਲ ਗਏ ਤੇ ਪਲੇਟ
ਉਹ ਥੋੜਾ ਥੱਲੇ ਦੇ ਮੋਟਰ ਤੇ ਨਾ ਥੱਲੇ ਦੇ ਗਾੜ ਪਲੇਟ ਵਾਲਾ ਗਲੇ ਗਿਆ।
ਜਾਂ ਕਾਕੇ ਨੇ ਕਢਾਈ ਤੀ, ਕਾਕੇ ਨੇ ਕਢਾਈ ਤੀ ਯਾਰ।
ਪਲੇਟ ਹੂੰ ਪਲੇਟ।
ਹਾਂ ਗਲੇ ਗਿਆ ਸਾਲਾ।
ਯਾਰ ਲੋਟਾਈ ਦੀ ਗੱਲ ਹੁੰਦੀ ਆ। ਹੁਣ ਸਾਡੀ ਮੋਟਰ ਵੀ ਤੀ ਗੈਲ ਜੱਸੇ ਵਾਲੀ ਇਕੱਠੀਆਂ ਪਈਆਂ ਵੀ ਇੱਕੋ ਦਿਨ ਦੀਆਂ। ਹੁਣ ਸਾਡੀ ਬਦਲ ਹੋ ਗਈ, ਸੜ ਗਈ ਪਿਛਲੇ ਸਾਲ।
ਹੂੰ
ਅੰਪੈਲਰ ਅੰਪੂਲਰ ਜੇ ਉਹਨੇ ਸਾੜ ਤੇ ਸਾਰਾ ਕੁਝ ਵਿੱਚ ਘੁੰਮ ਗਿਆ ਉਹਦਾ, ਪਤਾ ਨਹੀਂ ਕਿਆ ਹੋਇਆ ਸਿਸਟਮ ਕਿਆ ਨਹੀਂ। ਫਿਰ ਅਸੀਂ ਬਣਾਉਣੇ ਨਾਲੋਂ ਨਵੀਂ ਓ ਪਾਤੀ ਹੁਣ, ਪਰ ਉਹਦਾ ਪਾਣੀ ਇੰਨਾ ਹੁੰਦਾ ਤਾਂ ਬਾ ਤੂੰ ਇਹ ਨਾ ਪੁੱਛ ਵੀ ਪਾਣੀ ਕਿਹੜੇ ਹਿਸਾਬ ਕਾ ਕੱਢਦੀ ਤੀ ਉਹ।
ਆਹੋ
ਕੱਦੂ ਵਾਲਾ ਕਿੱਲਾ ਚਾਰ ਘੰਟੇ 'ਚ ਭਰ ਦਿੰਦੀ ਤੀ, ਵੇਖ ਲਾ।
ਜਿਹੜੀ ਮੇਰੀ ਗੱਲ ਸੁਣ ਲੈ, ਹੁਣ ਹੁਣ ਆਪਣੇ ਨਲਕੇ
ਅੰਪੇਅਰ ਪੈਂਤੀ ਪਾਣੀ ਜਦ ਵੋਲਟੇਜ ਘੱਟ ਹੁੰਦੀ ਤੀ, ਜਾਂ ਵੋਲਟੇਜ ਫੁੱਲ ਆਵੇ ਵੀਹ ਬਾਈ ਵੀਹ ਅੰਪੇਅਰ, ਪਰ ਪਾਣੀ ਦੀ ਬੱਸ ਕਰਾਉਂਦੀ ਤੀ ਬਾਈ।
ਆ ਵੀ ਪਾਣੀ
ਇਹ ਮੋਟਰ ਹੁਣ ਪਾ ਤਾਂ ਦਿੱਤੀ ਅਸੀਂ ਦੱਸਦੀ, ਪਰ ਇਹਦਾ ਉਨਾ ਪਾਣੀ ਨਹੀਂ ਹੈਗਾ।
ਪਾਣੀ ਹੁਣ ਆਪਣੇ ਕੈ ਫੁੱਟ ਪਰ ਹੋਊਗਾ?
ਪਾਣੀ ਹੁਣ ਆਪਣੇ ਤੀਹ ਦੇ ਕਰੀਬ, ਹਾਂ ਅਠਾਈ ਸ਼ਾਇਦ ਐਤਕੀ ਕਹਿੰਦੇ ਉੱਪਰ ਸਲਾਬ ਆਈ ਵੀ ਆ ਵੀ ਸ਼ਾਇਦ ਫੇਰ।
ਤੀਹ ਦੇ ਕਰੀਬ ਹੋਊਗਾ ਨਾ,
ਚੜ ਗਿਆ ਹੁਣ।
ਪੱਚੀ ਪੱਚੀ ਪਰ ਆ ਗਿਆ ਹੁਣ।
ਪਰ ਪਿਛਲੇ ਸਾਲ ਅਸੀਂ ਮੋਟਰ ਪਾਈ ਤੀ ਇਹ ਦਿਨਾਂ 'ਚ, ਇਹ ਸਤਾਈ ਤਰੀਕ ਨੂੰ ਮੋਟਰ ਪਾਈ ਤੀ ਅਸੀਂ ਪਹਿਲੀ ਨੂੰ ਸੱਚੋਂ,
ਹਾਂ ਹਾਂ
ਹੂੰ
ਜਦ ਤੇਤੀ ਫੁੱਟ ਪਰ ਪਾਣੀ ਤਾਂ
ਹੁਣ ਤਾਂ ਮੋਟਰਾਂ ਖੜੀਆਂ ਹੀ ਐ, ਹੁਣ ਤਾਂ ਚੜ ਗਿਆ ਹੋਣਾ ਇਹ।
ਤੇ ਪਿਛਲੇ ਸਾਲ ਮੀਂਹ ਵੀ ਨਹੀਂ ਪਏ ਇੰਨੇ, ਐਤਕੀ ਮੀਂਹ।
ਤੇਤੀ ਵੀ ਕਾਹਨੂੰ ਤੀਹ ਦਾ ਤਿੰਨ ਫੁੱਟ ਦਾ ਤੇਰਾ ਭਰਾ ਵਾ ਉੱਪਰ ਬਾਹਰ ਵੀ ਹੁੰਦਾ ਉਹ ਬੋਰ ਵਾਲਾ, ਸਾਡੇ ਉੱਚਾ ਰੱਖਿਆ ਵਾ ਥੋੜਾ ਜਿਹਾ, ਢਾਈ ਤਿੰਨ ਦੋ ਢਾਈ ਫੁੱਟ, ਕੋਈ ਤੀਹ ਇਕੱਤੀ ਫੁੱਟ ਪਰ ਪਾਣੀ ਤਾਂ।
ਹੂੰ
ਇਹ ਮੰਨ ਕੇ ਚੱਲ ਵੀ ਤੂੰ ਹੁਣ ਨਲਕੇ ਦਾ ਆਪਣੇ ਪੱਚੀ ਵੀਹ ਪੱਚੀ ਫੁੱਟ ਮਸ਼ੀਨ ਵਾਲੇ ਕਾਮਯਾਬ ਆ, ਬਾਕੀ ਤਾਂ ਖੜ ਗਏ ਹੈਗੇ ਆ।
ਨਲਕਾ ਤਾਂ ਹਜੋ ਨਹੀਂ ਹੁਣ
ਨੇਤਰ
ਹੈਂਡ ਪੰਪ ਆ,
ਕਿਹਦੇ ਆ
ਆ ਨੇਤਰ ਲਵਾਏ ਨੇ ਉੱਥੇ ਫਾਰਮ 'ਚ, ਬਹੁਤ ਪਾਣੀ
ਹੈਂਡ ਪੰਪ ਆ ਯਾਰ।
ਫਾਰਮ ਚੋਣਾ ਉਹ ਇੱਧਰ ਆਪਣੇ ਪਿੰਡ 'ਚ ਤਾਂ ਕੋਈ ਨਹੀਂ ਵਰਤਦਾ ਹੁਣ
ਹੈ, ਬਹੁਤ ਪਾਣੀ, ਉਹ ਪੀਏ ਨਹੀਂ ਹੁੰਦਾ ਪਾਣੀ ਉਹ ਯਾਰ।
ਫਾਰਮ ਚ ਕੀ ਨੇ
ਹੁਣ ਉਹਦਾ ਨਹਾਉਣੇ ਨੂੰ ਨੂੰ ਮੌਜ ਆ ਬਸ ਉਹਦੀ, ਪਾਣੀ ਪੀਣੇ ਦੇ ਲਾਇਕ ਨਹੀਂ ਹੈ।
ਫਾਰਮ ਪਰ ਉੱਥੇ ਲਵਾਇਆ ਹੋਣਾ। ਆਏ ਤਾਂ ਹੁਣ ਅਸੀਂ ਪਹਾੜਾਂ 'ਚ ਹੀ ਜਾਂਦੇ, ਆਪਾਂ ਗਏ ਉਧਰ ਹੇਮਕੁੰਟ ਸਾਹਿਬ ਕੀ ਨਹੀਂ, ਉਹਨਾਂ ਨੇ ਉੱਚੀ ਜਗ੍ਹਾ ਲਵਾਏ ਵੀ ਨਲਕੇ ਦੂਏ ਆ ਬੜੀ ਉਹਦੇ ਵਾਲੇ।
ਜਿਆਦਾ ਨਲਕਾ ਚੱਲਦਾ ਰਹੇ। ਉਹ ਬੜੀ ਮਸ਼ੀਨ ਵਾਲੇ ਆ, ਥੋੜੀ ਹੋਰ ਤਰ੍ਹਾਂ ਦੀ ਮਸ਼ੀਨ ਆ ਉਹ।
ਹਾਂ ਹੋਰੇ ਤਰ੍ਹਾਂ ਪਾਣੀ ਗੜਦਾ ਚੱਲਦੀ ਹੌਲੀ ਹੌਲੀ, ਉਹ ਹੈ ਰੈਲੇ ਬਹੁਤ ਆ।
ਰੈਲੇ ਬਹੁਤ ਆ, ਰੈਲੇ ਵਾਧੂ ਆ।
ਹਾਂ ਇੱਕ ਨਹੀਂ ਪਾਣੀ ਭਰ ਕੇ ਬਰਸੀਨ ਸੜ ਦੇ ਵਿੱਚ ਕਟਰ ਦਾ ਬਹੁਤ ਵਧੀਆ ਵੱਜਿਆ ਵਾ।
ਨਾ ਨਾ ਤੂੰ ਖੜ, ਤੇਤੇ ਪਹਿਲਾਂ ਕਰਨਾ, ਤੇਤੇ ਪਹਿਲਾਂ ਕਰਨਾ, ਤੈਨੂੰ ਦੱਸਤੀ ਬਿਜਲੀ ਮੈਂ ਮੁੰਮ ਕਰਦਾ ਉਹਨੂੰ ਫੋਨ ਵੀ ਚਾਰ ਦਿਨ ਹੋਰ ਨਾ ਛੱਡ ਦਿਓ ਕਰਦਾ ਅੱਜ ਫੋਨ ਚਾਰ ਦਿਨ ਨਹੀਂ ਛੱਡਣੀ ਲਾਈਟ।
ਨਾ? ਇਹਦੀਆਂ ਗੱਠਾਂ ਬਣਾਉਣੀਆਂ,
ਗੱਠਾ ਬਣਾਉਣਾ ਇਹਦੇ ਨਾਲ ਵੀ ਜਿੱਦਾਂ ਬਸ਼ੀਰ ਦੇਖਦਾ ਜਾਈ ਤੂੰ
ਉਹ ਵੀਹ ਆ ਜਿਹੜਾ ਮੇਰੇ ਕੋਲ ਲਾਈਟ ਹੀ ਨਹੀਂ ਆਉਣੀ।
ਇਹ ਜਿਹੜੇ ਆਹ ਬਣਾ ਕੇ ਗਏ ਪਹਿਲਾਂ ਬਣਾ ਕੇ ਆਹ
ਹਾਂ ਅੱਜੇ ਬਣਾ ਕੇ ਗਏ
ਹੈ। ਮੈਂ ਅੱਜ ਮੁੰਡਿਆਂ ਨੂੰ
ਫਿਰ ਵੱਡੀ ਨਹੀਂ ਹੋਣੀ ਹੈ ਨਾ।
ਆ
ਮੈਂ ਕਹਿਣਾ ਸਵਾਰੇ ਨੂੰ ਚਾਰ ਦਿਨ ਲਾਈਟ। ਆਦਾ
ਉਹ ਮੰਨੂ ਗੱਲੇ ਨੂੰ ਕਿ ਬਾਕੀ ਵੀ ਮੇਰੇ ਨਾਲੇ ਆ। ਨਹੀਂ ਸਵਾਰੂਗੇ ਤਾਂ ਕਿਹੜਾ ਕੋਈ ਵਿਗੜਨ ਲੱਗਿਆ, ਜਨਰੇਟਰ ਲਾ ਕੇ ਬੀਜ ਲੂੰਗੇ।
ਜਨਰੇਟਰ ਲਾ ਕੇ ਬੀਜੋ, ਜਨਰੇਟਰ ਲਾ ਕੇ ਬੀਜੋ ਬਾਈ। ਹੁਣ ਲੇਟ ਕਾਹਨੂੰ ਕਰਦੇ ਤੁਸੀਂ?
ਉਹ ਯਾਰ ਆਏ ਆ ਵੀ ਚੱਲ ਕਾਹਨੂੰ ਮਾੜਾ ਬੰਦਾ ਹਜ਼ਾਰ ਰੁਪਇਆ ਲਾਉਣਾ, ਹਜ਼ਾਰ ਰੁਪਏ ਦਾ ਤੇਲ ਲੱਗ ਜਾਣਾ।
ਐਤਕੀ ਤਾਂ ਮਾਸੜ ਮਾਸੜ ਨੇ ਨਹੀਂ, ਹਾਂ,
ਆ ਮਾੜਾ ਆ ਮਾੜਾ ਦੱਸਦਾ ਆਪ ਦੇਖਦਾ ਸੋਨੇ ਦੀ ਇੱਟ ਦੱਬੀ ਬੈਠੇ ਆ ਇਹ, ਇਹ ਮਾੜਾ ਦੱਸਦਾ ਇਹ।
ਹਜ਼ਾਰ ਮੈਂ ਕਿਹਾ ਹਜ਼ਾਰ ਰੁਪਏ ਦਾ ਤੇਲ ਫੂਕ ਹੋ ਜਾਣਾ ਇੱਕ ਦਿਨ ਚ,
ਮਾਸੜ ਨੇ ਐਤਕੀ ਇੱਥੇ ਬੀਜਣਾ ਤੁਸੀਂ ਹੈ?
ਹੈ
ਲੇਟ ਹੋ ਜੂਗੇ ਤਾਂ ਕਿਆ।
ਮਾਸੜ ਨੇ ਇੱਥੇ ਬੀਜਣਾ ਫਿਰ ਇਹ ਵੀ ਲਾਈਟ ਕਰਕੇ ਹੀ ਟਿਕਿਆ ਬਾਲੇ
ਮਾਥੜ ਦਾ ਵੀ ਪਰਾਲੀ ਪਈ ਹੈ ਨਾ ਲੈ ਪਰਾਲੀ ਔਰ ਪਰਾਲੀ ਨੇ ਚੱਕੇ, ਪਰਾਲੀ ਨੇ ਲੇਟ ਕਰੇ ਮੇਰੇ ਜਾ।
ਪਰਾਲੀ ਪਈ ਆ, ਕੱਲ ਦਾ ਦਿਨ ਦੇਖਣਾ।
ਉਹਦੇ ਕਰਕੇ ਵੀ ਆ ਲਾਈਟ ਕਰਕੇ
ਦੀਵਾਲੀ ਕਾਹਦਾ ਪਰਸੋਂ ਨੂੰ ਆ
ਹੂੰ
ਪਰਸੋਂ ਦੀ।
ਬਾਬੇ, ਕੱਲ ਨੂੰ ਬੀਜ ਦੇਣਾ ਚਾਹੇ ਲਾਈਟ ਆਵੇ।
ਤੈਨੂੰ ਪਤਾ ਹੋਣਾ, ਤੂੰ ਵੀ ਕਿਆ ਤਰੀਕ ਦੱਸਦਾ ਤਾ।
ਮੈਂ ਕੁਝ ਨਹੀਂ ਦੱਸਦਾ, ਜੱਗਾ ਤਾਂ ਉਹ ਕਹਿੰਦਾ ਅਸੀਂ ਤਾਂ ਵੀਹ ਨੂੰ ਮਨਾਉਣੀ ਆ।
ਹੈਂ ਹੈਂ ਹਾਂ
ਮੈਂ ਕਿਹਾ ਭਾਈ ਜਿੱਦਣ ਸਾਰੇ ਪਿੰਡ ਹੋਊਗਾ ਅਸੀਂ ਵੀਹ ਨੂੰ ਵੀ ਮਨਾ ਲੂੰਗੇ, ਇੱਕੀ ਨੂੰ ਵੀ ਮਨਾ ਲੂੰਗੇ, ਤਾਂ ਕਿਆ ਹੋ ਗਿਆ।
ਹਾਂ, ਸਾਰੇ ਪਾਸੇ ਹੀ ਹੋ ਗਈ, ਉਦੋਂ ਹੋ ਗਈ, ਉਦੋਂ ਹੋ ਗਈ
ਅਕਾਲ ਤਖਤ ਸਾਹਿਬ ਉੱਥੇ ਕਹਿਣਾ ਹਰਮੰਦਰ ਸਾਹਿਬ ਕਰਤੀ ਉਹਨਾਂ ਨੇ ਅਨਾਉਂਸਮੈਂਟ ਵੀ ਇੱਕੀ ਨੂੰ ਆ।
ਕਰਤੀ।
ਚਲੋ ਦੀਵਾਲੀ ਮਨਾਉਣੀ ਦੋ ਦਿਨ ਮਨਾ ਲਓ, ਉੱਥੇ ਗਿਆ ਵੀਹ ਨੂੰ ਵੀ ਸਹੀ, ਇੱਕੀ ਨੂੰ ਵੀ ਸਹੀ, ਜਿੱਕਣਾ ਹੈਗਾ ਖੁਸ਼ ਚਾਹੀਦੇ ਬਸ।
ਦੁਆਲੀ ਕਾਦੀ ਦੁਆਲਾ ਏ
ਆਹ
ਹੈ ਕਿ ਨਹੀਂ?
ਦੀਵਾਲਾ ਹੀ ਆ, ਜ਼ਿਮੀਂਦਾਰਾਂ ਦਾ ਝਾੜ ਨਿਕਲਿਆ ਨਹੀਂ,
ਜਿੱਦਾਂ ਦਾ ਝਾੜਾ ਨਹੀਂ, ਦੁਆਲਾ ਹੀ ਹੈ।
ਐ ਕਿਤੇ ਦੋ ਤੇ
ਝਾੜ ਨੇ ਡੋਬ ਕੇ ਰੱਖਤੇ, ਜ਼ਿਮੀਂਦਾਰ ਦੀਵਾਲਾ ਬਣਾਇਆ ਪਿਆ।
ਹਾਂ, ਦੁਆਲਾ ਬਣਾਤਾ ਇਹਨਾਂ ਦਾ
ਨਹੀਂ ਤਾਂ ਚੌ ਦੀ ਦੀਵਾਲੀ ਹੋਣੀ ਸੀ ਉਹਦੇ ਗਾਣੇ। ਪਰ ਹਾਂ ਸਸਤੇ ਜੀਐਸਟੀ ਨੇ ਜ਼ਰੂਰ ਵਧੀਆ ਬਣਾਈ ਪਈ ਆ ਦੀਵਾਲੀ, ਸਮਾਨ ਬਹੁਤ ਵਿਕ ਰਿਹਾ।
ਬਸ। ਸਮਾਨ ਬਥੇਰਾ ਖਰੀਦ ਲਿਆ ਲੋਕਾਂ ਨੇ, ਨਾਲੇ
ਉਹ ਯਾਰ ਜੀਐਸਟੀ ਕਰਕੇ
ਆ ਤੇ ਹੁਣ ਜਿਹੜੇ ਚਾਰ ਪੈਸੇ ਲਾ ਕੇ ਬਹਿ ਗਏ ਹੁਣ ਅਗਲੇ।
ਕੁਛ ਨਾ ਕੁਛ ਤਾਂ ਫਾਇਦਾ ਹੋਇਆ।
ਨਹੀਂ ਫਾਇਦਾ ਹੀ ਹੈ ਯਾਰ, ਹੁਣ ਹਰੇਕ ਚੀਜ਼ ਪੰਜ ਸੱਤ ਹਜ਼ਾਰ ਰੁਪਏ ਦਾ,
ਆਹ ਬਹੁਤ ਬਣਾ ਲਿਆ ਦੁਆਰੇ ਮਿੰਜਾ ਆਹ।
ਬਣਾ ਲਿਆ ਸੱਤ ਸੌ ਦਾ।
ਇਹ ਵੀ ਜੀਐਸਟੀ ਕਰਕੇ ਬਣਾ ਲਿਆ। ਮਹਿੰਗਾ ਨਹੀਂ ਪਿਆ ਜੀਐਸਟੀ ਪਾ ਕੇ?
ਉਹਨੇ ਉਹਨੇ ਵੀ ਕਿਹਾ ਯਾਰ ਮਾੜਾ ਮੋਟਾ ਹੁੰਦਾ ਵਿੱਚ। ਮੈਂ ਕਹਿ ਰਿਹਾ ਕਰਮਜੀਤ ਨੂੰ, ਮੈਂ ਮਿੰਜਾ ਉਰੇ ਰੱਖ ਦੇ।
ਉਹ ਅਮਨ ਮੈਂ ਜੀਐਸਟੀ ਪਵਾ ਕੇ ਮਹਿੰਗਾ ਨਹੀਂ ਪੈ ਗਿਆ ਇਹ?
ਕਾਹਤੇ
ਇਹ ਸੱਤ ਸੌ ਰੁਪਏ ਆਏ ਨੇ।
ਕਿਆ ਮਿੰਜਾ ਦਾ ਦੇਖ ਲੈ ਕਿੰਨਾ ਚੌੜਾ, ਪਹਿਲਾਂ ਦੇਖ ਕੇ ਫਿਰ ਆਲੇ ਨਾਲੇ ਘੁੰਮਦਾ ਤਾਂ ਮਿੰਜੇ ਦੇ, ਕਹਿੰਦਾ ਮਿੰਜਾ ਬੜਾ ਲੱਗਦਾ ਮੈਨੂੰ।
ਉਦਾਂ ਚਾਰ ਕੁ ਸੌ ਦਾ ਬਣਦੇ ਆ ਦੂਏ ਬਣਦਾ
ਉਹ ਕੋਲ ਪਿਆ ਦੂਆ ਦੇਖ ਲਾ।
ਆਹੋ, ਮੈਂ ਖੜਾ ਕਰਿਆ ਹੋਇਆ ਉੱਧਰ, ਕਹਿੰਦਾ ਉਹ ਦੇਖੋ ਸਰਦਾਰ ਜੀ, ਕਹਿੰਦਾ ਮਿੰਜਾ ਮੈਂ ਸਭ ਤੋਂ ਖੜਾ ਕਰਿਆ ਹੋਇਆ ਉਹ।
ਚੱਲ ਦੇਖਿਆ ਹੁੰਦਾ।
ਹਾਂ
ਉਹ ਆ ਦੇਖੇ ਮਿੰਜਾ ਵਾਲੇ ਨੂੰ, ਕਹਿੰਦਾ ਸਰਦਾਰ ਜੀ ਦਾ ਮਿੰਜੀ ਬਹੁਤ ਬੜਾ।
ਚੱਲ ਠੀਕ ਆ, ਹੁਣ ਤੇਰੀ ਚੱਲਦੀ ਬਹੁਤ ਆ, ਬਿਜਲੀ ਮੰਗਾ ਦੇ ਧਾਨ ਕੱਲ ਨੂੰ ਅਸੀਂ ਉਹ ਬੀਜ ਦਈਏ ਹਨਾ, ਇਹਦੀ ਬਹੁਤ ਚੱਲਦੀ ਬਾਈ।
ਮੇਰੀ ਕੋਈ ਨੀ ਚੱਲਦੀ ਹੈਗੀ, ਮੈਂ ਤਾਂ ਚਾਰ ਦਿਨ ਬੰਦ ਰੱਖੂੰਗਾ ਕਰਾ ਕੇ।
ਚੱਲ ਠੀਕ ਆ ਜੀ, ਫਿਰ ਮਿਲਦੇ ਆ ਜੀ ਕੱਲ ਨੂੰ।
ਠੀਕ ਹੈ ਜੀ।